ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਤਾਂ ਪਿਛਲਾ ਟਾਈਮ ਹੀ ਹੋ ਗਿਆ ਜੀ, ਤਿੰਨ ਵੱਜ ਗਏ ਨੇਗੇ, ਸਾਢੇ ਤਿੰਨ ਹੋ ਗਏ ਹੋਣਗੇ ਮੈਨੂੰ ਲੱਗਦਾ। ਅਸੀਂ ਆਇਆਂਗੇ ਅੱਜ ਤੋਗੋਵਾਲ, ਸੜਕ ਤੋਂ ਤੁਰ ਕੇ ਆਇਆਂਗੇ। ਪਹਿਲਾਂ ਅਸੀਂ ਸੋਮੇ ਨੂੰ ਉਡੀਕੀ ਗਏ, ਸੋਮਾ ਅੱਜ ਮੈਨੂੰ ਲੱਗਦਾ ਦਵਾਈ ਦਵਾਉਣ ਗਿਆ ਹੋਇਆ ਸੀਗਾ ਮਨਜੀਤ ਨੂੰ, ਮੇਰੀ ਭਰਜਾਈ ਨੂੰ, ਤੇ ਉਹ ਤਾਂ ਵਿਚਾਰੇ ਤੋਂ ਆਇਆ ਨਹੀਂ ਗਿਆ ਹੈਗਾ ਨਾ। ਫਿਰ ਮੈਨੂੰ ਹੁਣ ਨਵੀ ਦੇ ਡੈਡੀ, ਮੈਨੂੰ ਤੇ ਨਵੀ ਨੂੰ, ਸਾਨੂੰ ਦੋਵਾਂ ਨੂੰ ਛੱਡ ਕੇ ਗਏ ਨੇਗੇ। ਉਹਨਾਂ ਨੇ ਖੇਤ ਨਾ ਪੌ ਸਿੱਟਣੀ ਸੀ ਇੱਧਰਲੇ ਖੇਤ ਹੀ, ਉਹ ਸਾਨੂੰ ਫਿਰ ਅੱਗੇ ਆ ਕੇ ਤਾਰ ਗਏ ਸੜਕ ਤੇ। ਹੁਣ ਅਸੀਂ ਇੱਥੋਂ ਤੁਰ ਕੇ ਨੇ, ਉੱਧਰੋਂ ਕਣੀਆਂ ਵੀ ਆ ਗਈਆਂ, ਬੱਦਲਵਾਈ ਮੌਸਮ ਦੁਬਾਰਾ ਫੇਰ ਕੱਲ੍ਹ ਵਾਲੀ ਟਾਈਮ ਨਾ ਮੀਂਹ ਵਾਲਾ ਹੋ ਗਿਆ। ਤੇ ਹੁਣ ਆਪਾਂ ਪਹੁੰਚ ਗਏ, ਇਹਨਾਂ ਨੂੰ ਪਤਾ ਨਹੀਂ ਕਿਸੇ ਨੂੰ ਵੀ, ਜਾ ਕੇ ਪਤਾ ਲੱਗੂਗਾ ਵੀ ਆ ਗਈਆਂ ਵੀ ਇਹ ਕੀ ਤੁਸੀਂ ਕਿਹਦੇ ਨਾਲ ਆ ਗਏ। ਉਹਨਾਂ ਨੂੰ ਤਾਂ ਐ ਵੀ ਅਸੀਂ ਲੈ ਕੇ ਆਵਾਂਗੇ ਨਾ। ਤੁਰ ਕੇ ਕਿਵੇਂ ਲਾ ਸਾਨੂੰ ਜਦੋਂ ਕਿਤੇ ਕਾਹਲ ਹੁੰਦੀ ਹੈ ਨਾ, ਸਾਨੂੰ ਇਸ ਤਰ੍ਹਾਂ ਹੀ ਤਾਰ ਜਾਂਦੇ ਨੇਗੇ। ਗੇਟ ਖੋਲੀ ਬੈਠੇ ਨੇ ਇਹਨਾਂ ਨੂੰ ਐ। ਚੰਗਾ ਸਾਨੂੰ ਲੈਣ ਗਏ ਤੁਸੀਂ ਹੈ।
ਅਰੇ ਵੱਜ ਤਾਂ ਗਿਆ ਸੋਮਾ।
ਕਿੱਧਰ ਦੇ?
ਫੋਨ ਕਰ, ਉਹ ਤਾਂ ਗਿਆ ਹੋਇਆ।
ਹਾਏ।
ਉਹ ਤਾਂ ਹੁਣੀ ਗਿਆ ਜੀ।
ਓਹੋ, ਅੱਜ ਤਾਂ ਭਾਈ ਤੁਰ ਕੇ ਆ ਗਈਆਂ ਫਿਰ।
ਇਹਨਾਂ ਨੇ ਸਾਨੂੰ ਫੋਨ ਕਰਿਆ ਤੀ।
ਨਵੀਂ ਫੋਨ ਕਰਦੇ ਸੋਮੇ ਨੂੰ।
ਨਾ ਤੁਸੀਂ ਕਿਹਦੇ ਨਾਲ ਆ ਗਈਆਂ?
ਆਪੀ।
ਨਾਨੀ ਏ।
ਲੋ ਜੀ, ਹੁਣ ਆਪਾਂ ਆਇਆਂਗੇ ਪਿੰਡ ਤੋਗਵਾਲ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਨਾ। ਤੇ ਅੱਜ ਹਾੜੀ ਦੀ ਦੇਗ ਸਾਡੇ ਨਾ ਇੱਥੇ ਹੁੰਦਾਗਾ, ਜਦੋਂ ਆਪਾਂ ਹਾੜੀ ਕੱਢ ਕੇ ਹਟ ਦਿਆਂਗੇ ਨਾ, ਜਿਵੇਂ ਗੁਰੂ ਘਰ, ਹਾਂ ਜਿਵੇਂ ਗੁਰੂ ਘਰ ਛੱਲ ਦਿੰਦੇ ਆ, ਇਸ ਤਰ੍ਹਾਂ ਹੀ ਉਹਦੀ ਛੱਲ ਕੱਢ ਕੇ ਬਾਬੇ ਸਿੱਧਾਂ ਦੀ ਰੱਖ ਦਿੰਦੇ ਨੇਗੇ।
ਬਾਬੇ ਸ਼ਹੀਦ ਦੇ।
ਤੇ ਉਸ ਤੋਂ ਬਾਅਦ ਵਿੱਚ ਸਾਰਾ ਕੰਮ ਧੰਦਾ ਨਿਬੇੜ ਕੇ ਫਿਰ ਬਾਬੇ ਸਿੱਧਾਂ 'ਚ ਦੇਗ ਬਣਾ ਕੇ ਨਾ, ਉਹ ਛੱਲ ਦਾ ਜਿਹੜਾ ਵੀ ਰਸ ਰਸਤ ਹੁੰਦੀ ਉਹ ਲਿਆ ਕੇ ਤੇ ਫਿਰ ਉਹਦੀ ਦੇਗ ਬਣਾ ਲੈਂਦੇ ਨੇ। ਦੇਗ ਬਣਾ ਕੇ ਫਿਰ ਬਾਬੇ ਸਿੱਧਾਂ 'ਚ ਮੱਥਾ ਟੇਕਣ ਜਾਂਦੇ ਨੇਗੇ। ਹੁਣ ਆਪਾਂ ਬਾਬੇ ਚੱਲ ਬਾਬੇ ਸਿੱਧਾਂ ਦੇ ਵਿੱਚ ਚੱਲਾਂਗੇ, ਤੁਹਾਨੂੰ ਦਿਖਾਵਾਂਗੇ
ਨਾਨੀ ਕੱਲੇ ਕੱਲੇ ਘਰ ਨੂੰ ਵੰਡ ਕੇ ਆਵਾਂਗੇ ਕਿ ਨਾ ਸਕਿਆਂ ਚ ਵੀ?
ਪਿੰਡ 'ਚ। ਬਾਬੇ ਸਿੱਧਾਂ 'ਚ ਮੱਥਾ ਟੇਕ ਕੇ ਦੇਗ ਵੰਡ ਕੇ ਉਸ ਤੋਂ ਬਾਅਦ ਵਿੱਚ ਆਪਦੇ ਸਾਰੇ ਜਿੰਨੇ ਵੀ ਸਕੇ ਘਰ ਨੇਗੇ, ਸਾਰੇ ਸਕੇ ਘਰਾਂ ਦੇ ਦੇਗ ਵੰਡ ਕੇ ਆਉਂਦੇ ਨੇਗੇ। ਸਭ ਦੀ ਆਉਂਦੀ ਹੈ, ਸਭ ਦੀ ਜਾਂਦੀ ਹੈ ਨਾ। ਜਿਵੇਂ ਹੁਣ ਪਹਿਲਾਂ ਆਉਂਦੀ ਵੀ ਹੈ ਪਿੰਡ 'ਚੋਂ, ਫਿਰ ਇਹ ਆਪ ਵੀ ਦੇ ਕੇ ਆਉਣਗੇ ਸਾਰਿਆਂ ਦੇ। ਤੇ ਨਾਲੇ ਤੁਹਾਨੂੰ ਤੁਹਾਨੂੰ ਅੱਜ ਸਾਡਾ ਪਿੰਡ ਦਿਖਾਵਾਂਗੇ, ਨਾਲੇ ਬਾਬੇ ਸਿੱਧਾਂ ਦੇ ਵਿੱਚ ਕਿਸ ਤਰ੍ਹਾਂ ਵੀ ਮੰਨਤਾ ਹੁੰਦੀ ਹੈ, ਕਿਸ ਤਰ੍ਹਾਂ ਦੇਗ ਵੰਡਦੇ ਨੇ ਨਾ। ਕੋਈ ਵੀ ਪ੍ਰੋਗਰਾਮ ਹੋਵੇ ਘਰ ਦੇ ਵਿੱਚ, ਕੋਈ ਵੀ ਕੰਮ ਧੰਦਾ ਕਰਦੇ, ਪਹਿਲਾਂ ਬਾਬੇ ਸਿੱਧਾਂ ਦੀ ਚੀਜ਼ ਕੱਢਦੇ ਨੇਗੇ, ਬਾਅਦ ਵਿੱਚ ਬਾਬੇ ਗੁਰਦੁਆਰਾ ਸਾਹਿਬ ਦੀ ਤੇ ਬਾਬੇ ਸਿੱਧਾਂ ਦੀ, ਇਹ ਦੋ ਚੀਜ਼ਾਂ ਮੇਨ ਨੇਗੀਆਂ ਨਾ। ਗੁਰਦੁਆਰੇ ਦੇ ਨਾਲ ਨਾਲ ਬਾਬੇ ਸਿੱਧਾਂ ਦੀ ਦੇਗ ਹਰ ਇੱਕ ਚੀਜ਼ ਨਿਕਲਦੀ ਹੈਗੀ, ਫੇਰ ਜਾ ਕੇ ਆਪਦੇ ਘਰ ਵਿੱਚ ਸਾਰਾ ਪ੍ਰੋਗਰਾਮ ਹੈ ਜਿਹੜਾ ਕਰਦੇ ਨੇ ਨਾ। ਹਾਂ ਹਾਂ,
ਜਵਾਕਾਂ ਦੇ ਲਗਭਗ ਨਾਲ ਦੇ।
ਹੋਰ ਹੁਣ ਤਾਂ ਵੱਡੀ ਕੀ ਛੋਟੀ ਕੀ ਮਾਵਾਂ ਧੀਆਂ ਦਾ ਇੱਕੋ ਜਿਹਾ ਸੂਟ।
ਹੋਰ ਇੱਕ ਮਾਵਾਂ ਧੀਆਂ ਨੂੰ ਨੇ
ਮੰਮੀ, ਨਾਨੀ ਕਹਿੰਦੀ ਮੇਰਾ ਸੂਟ ਕਹਿੰਦੀ ਆਈ ਰੋਲ ਦਨੀ।
ਤੁਸੀਂ ਕਿਹਾ ਸੀ, ਕਹਿੰਦੇ ਚਾਹੇ ਮਹੀਨਾ ਲੱਗ ਜੇ, ਹੁਣ
ਮੈਂ ਮੇਰਾ ਸੂਟ ਤਾਂ ਰੋਲ ਕੇ ਬਣਾਉਂਗੀ।
ਹਾਂ, ਫਿਰ ਹੁਣ ਮਹੀਨਾ ਲੱਗ ਹੀ ਦੂੰ ਮੈਂ।
ਮਹੀਨਾ ਹੀ ਲੱਗੂਗਾ ਇਹਨੂੰ।
ਜਿਹੜਾ ਜਿਹੜਾ ਹਵਾਂਗਾਰ ਕਰਦਾ ਤੇ ਹਵਾਂਗਾਰ ਹੀ
ਹਾਂ, ਮੰਮੀ ਨੇ ਕਰਤਾ, ਮੈਂ ਮਹੀਨਾ ਤਾਂ ਲੱਗੂਗਾ ਹੀ ਹੁਣ।
ਨਾਨੀ
ਸੂਟ ਬਾਅਦ ਚ ਫੜਾਇਆ ਗਾ, ਉਧਰੋਂ ਕਲਾਸਾਂ ਲੱਗਣ ਲੱਗ ਗਈਆਂ। ਕਹਿੰਦੀ ਚਾਹੇ ਮਹੀਨਾ ਲੱਗ ਜੇ ਕੋਈ ਗੱਲ ਨਹੀਂ, ਕਹਿੰਦੀ ਹੌਲੀ ਹੌਲੀ ਸਿਲਾਈ ਕਰ ਦੇ।
ਪਹਿਲਾਂ ਜਿਹੜਾ ਨਾਨੀ ਨੇ ਸੂਟ ਦਿੱਤਾ ਸੀ ਪਹਿਲਾਂ, ਅਸੀਂ ਸਾਰਾ ਸਿਉਂ ਕੇ ਬਾਅਦ ਚ ਵੀ ਅਸੀਂ ਮਿਨ ਮਿਨ ਦੇਖਿਆ ਵਿੱਚ ਕੋਈ ਘਾਟ ਨਾ ਰਹਿ ਜੇ, ਵੀ ਨਹੀਂ ਇਹ ਤਾਂ ਉਹਦੀ ਨਿਗੋਚ ਕੱਢ ਦੂ। ਇੱਥੇ ਆ ਕੇ ਕਹਿੰਦੀ ਫੁੱਲ ਤਾਂ ਨੂੰ ਜਾਂਦੇ ਨੇ, ਇੱਕ ਹੇਠਾਂ ਨੂੰ ਜਾਂਦੇ ਨੇ,
ਇੱਥੇ ਕਹਿੰਦੀ ਫੁੱਲ ਪੁੱਠੇ ਕਰਤੇ, ਫੁੱਲ ਪੁੱਠੇ ਕਰਤੇ
ਮੁੜ ਕੇ ਮੈਂ ਤਾਂ ਕਰਕੇ ਇਹਨਾਂ ਨੇ ਪਾਂਚਾ ਲਾਂਬਾ ਨੇ ਕੁੰਡਿਆਂ ਨੂੰ
ਇੱਕ
ਇੱਕ
ਥੱਲੇ ਨੂੰ ਕਰਕੇ
ਤਾਂ
ਸਾਈਡ ਤੋਂ ਜਿਹੜੀ ਬੂਟੀ ਸੀ ਉਹ ਤਾਹਾਂ ਨੂੰ ਜਾਂਦੀ ਸੀ, ਇੱਕ ਸਾਈਡ ਤੋਂ ਨੀਚੇ ਨੂੰ ਆਉਂਦੀ ਸੀ। ਉਸ ਤਰ੍ਹਾਂ ਸੂਟ ਐਂ ਹੀ ਪਿਆਗਾ, ਹੌਲੀ ਹੌਲੀ ਮਹੀਨੇ ਤੱਕ ਆਊਗਾ।
ਇਹਨਾਂ ਦੇ ਲੋਟ ਆਉਂਦਾ ਹੈਗਾ।
ਜਮੇ ਖੁੱਲੀ ਕਰਤੀ।
ਉਹ ਮਨਜੀਤ ਮਨਜੀਤ ਕਹਿੰਦੀ ਮੇਰਾ ਸੰਤ ਕਹਿੰਦੀ ਮੇਰੇ ਦੇ ਮਗਰ ਇਹਨਾਂ ਦੇ ਇੱਥੇ ਸਮੈਟ ਗਿਆ ਬਈ ਸੱਚ।
ਜਿਹੜਾ ਸਮਾਂ ਦੀ ਨਾਪ ਨੂੰ ਦਿੱਤਾ ਤੇ ਉਹ ਵੀ ਕਾਠ ਮਾਰ ਲਿਆ।
ਨਾ ਮੈਂ ਹੋਰ ਨਹੀਂ ਜਿੱਤੇ ਸੰਤ, ਮੈਂ ਤਾਂ
ਤੇਰਾ ਨਹੀਂ ਕਰਦਾ,
ਨਾ ਮਨਜੀਤ ਦਾ ਨਹੀਂ ਦਿੱਤਾ।
ਨਾਨੀ ਦੀ ਸਿਉਣੀ ਹੁੰਦੀ ਆ।
ਤੇਰਾ ਨਹੀਂ ਸਮਤਾ ਹੈਗਾ, ਉਹ ਤਾਂ ਇੱਥੇ ਸਮੈਟ।
ਨਾ ਮੇਰੀ ਬੀਬੀ ਕੋਲ ਤੀ ਗਿਆ, ਮੈਂ ਜਮੀ ਨਹੀਂ ਖਿਆਲ ਕਰਿਆ ਹੈਗਾ। ਜਿਹੜੀ ਕਢਾਈ ਤੇ ਉਹ ਤਾਂ ਸਾਰੀ ਮਗਰ ਕਰਤੀ, ਗਲਾ ਕਰ ਲਿਆ ਤੇ ਉਹਦੇ ਵਿੱਚ ਗਲਾ ਕਰ ਲਿਆ। ਜੇ ਗਲਾ ਕਰਕੇ ਸਾਰਾ ਵੀ ਉਹ ਬਣਾ ਕੇ ਬੀਬੀ ਨੇ ਆਖਿਆ, ਮੈਂ ਕਿਹਾ ਤੂੰ ਪਾ ਕੇ ਦੇਖ। ਇਹ ਪਾ ਕੇ ਦੇਖਣ ਲੱਗੀ, ਉਧਰੋਂ ਆ ਗਈ ਮਾਸੀ, ਇਹ ਆ ਕੇ ਬੋਲਦੀ ਆ, ਲੈ ਅੱਜ ਵੀਰਪਾਲ ਕਹਿੰਦੀ ਤਾਂ ਹੀ ਨਹੀਂ ਕਹਿੰਦੀ ਉਧਰ ਗੇੜਾ ਮਾਰਦੀ, ਬੰਤ ਤਾਂ ਕਹਿੰਦੀ ਇੱਕ ਲਾਉਂਦੀ ਇੱਕ ਪਾਉਂਦੀ ਆ।
ਕਹਿੰਦੀ ਦੋ ਤਿੰਨ ਸਮਿਆ ਲੈ।
ਉਹ ਕਹਿੰਦੀ ਪੁੱਠਾ ਸਿਉਂ ਲੈਂਦੇ, ਕਹਿੰਦੇ ਸਿੱਧਾ ਕਰ ਲੈਂਦੇ, ਕਦੇ ਕਹਿੰਦੀ ਪੁੱਠਾ ਸਿਉਂ ਲੈਂਦੇ ਕਹਿੰਦੀ।
ਜਦੋਂ ਪਾਇਆ ਸਾਰਾ ਕੱਢਾ ਤੇ ਮਗਰ ਹੋ ਗਿਆ, ਦੂਜੇ ਮੂਹਰੇ ਹੋ ਗਿਆ।
ਉਹ ਕਹਿੰਦੀ ਜਦੋਂ ਦੇਖਿਆ, ਕਹਿੰਦੀ ਬੰਤ ਲਾਉਂਦੀ ਪਾਉਂਦੀ ਕੀ, ਕਹਿੰਦੀ ਉਹੀ ਪੁੱਠਾ ਕਰ ਲੈਂਦੇ, ਕਹਿੰਦੇ ਸਿੱਧਾ ਕਰ ਲੈਂਦੇ, ਕਹਿੰਦੀ ਸਿਉਂ ਲੈਂਦੇ, ਕਹਿੰਦੀ ਸਾਰਾ ਤਾਂ ਕਹਿੰਦੀ ਪੁੱਠਾ ਦੇਖਿਆ ਮਗਰ।
ਮੈਂ ਸਾਰਾ ਦਿਨ ਲੰਘ ਗਿਆ, ਮੈਂ ਸਾਰਾ ਦਿਨ ਲੰਘ ਗਿਆ।
ਨਾ ਇਹ ਤਾਂ ਵੱਡੇ ਵੱਡਿਆਂ ਤੋਂ ਹੋ ਜਾਂਦਾ ਹੈ ਗੁੱਸਾ ਵੀ ਮੈਂ ਵਿਆਹ ਨੂੰ ਮੈਂ ਸੂਟ ਦਿੱਤਾ।
ਇਹ ਬੋਲਦੀ ਆ, ਕਹਿੰਦੀ ਆ ਜਾ, ਕਹਿੰਦੀ ਸਾਰਾ ਕਹਿੰਦੀ ਕਢਾਈ ਤਾਂ ਮਗਰ ਕਰੀ ਆ ਗਈ ਬੀਬੀ ਗਾਲਾਂ ਦੇਣਾ, ਕਹਿੰਦੀ ਤੂੰ ਤਾਂ ਜਮੀ ਨਹੀਂ ਵੀ ਆਇਆ, ਕਹਿੰਦੀ ਧਿਆਨ ਦਿੰਦੀ
ਸਾਡੇ ਸੂਟ ਦੱਸਿਓ ਤੁਹਾਨੂੰ ਕਿਵੇਂ ਲੱਗੇ ਨਾ। ਮੈਂ ਤੇ ਨਵੀਂ ਨੇ ਦੋਵਾਂ ਨੇ ਇੱਕੋ ਜਿਹੇ ਸਿਲਾਈ ਕੀਤੇ ਨੇਗੇ, ਤੇ ਮੈਂ ਪੱਟੀ ਲਾਈ ਹੈ, ਨਵੀਂ ਨੇ ਇੱਥੇ ਲਾਈ ਹੈ ਲੇਸ, ਤੇ ਗਲੇ ਬਾਹਾਂ ਸਾਰਾ ਡਿਜ਼ਾਈਨ ਆਪਣਾ ਇੱਕੋ ਹੀ ਹੈਗਾ, ਪਲੇਨ ਸਲਵਾਰਾਂ ਇੱਕੋ ਜਿਹੇ ਦੁਪੱਟੇ ਨਾ।
ਬਹੁਤ ਸੋਹਣੇ ਲੱਗਦੇ ਨੇ।
ਦਾਣਾ ਵੀ ਲੈ ਆਏ ਤੇ ਦੇਗ ਵੀ ਬਣਾ ਲਈ ਨਾ। ਦੇਗ ਕਹਿੰਦੇ ਅਸੀਂ ਉਨੀ ਕੁ ਬਣਾਉਣਾ ਹੈ ਜਿੰਨੀ ਕੁ ਅਸੀਂ ਬਾਬੇ ਸਿੱਧਾਂ ਦੇ ਵਿੱਚ ਮੱਥਾ ਟੇਕਣਾ ਹੋਵੇ, ਬਾਕੀ ਸਾਰੇ ਰਸਤਾ ਉਹ ਇਕੱਠੀ ਕਰਕੇ ਕਣਕ ਨਾ ਉਹਦਾ ਬਦਾਣਾ ਲੈ ਆਏ। ਤੇ ਹੁਣ ਤਿਆਰ ਹੋਈ ਜਾਂਦੀਆਂ ਨੇ ਸਾਰੀਆਂ ਭੈਣਾਂ ਭਰਜਾਈਆਂ ਹਨਾ, ਤੇ ਫਿਰ ਆਪਾਂ ਚੱਲਦੇ ਆਂਗੇ ਮੱਥਾ ਟੇਕਣ।
ਦਬਾ
ਪਤਾ ਨਹੀਂ ਕਿਹੜਾ ਪਾਊਗੀ।
ਉਹ ਤਾਂ ਆਪਣੇ ਤਾਂ ਅੱਗੇ ਇੰਨੀਆਂ ਇਕੱਠੀਆਂ ਹੁੰਦੀਆਂ ਕਿ ਬੂਆ ਵੀ ਕੁੱਤੇ ਨੇ ਸਿੱਟਣੀ ਤੇ ਦੇਖ ਮੁੜ ਕੇ ਆ ਗਈਆਂ।
ਘੱਗਰਾ।
ਘੱਗਰਾ ਪਾ ਕੇ ਗਈ ਦੇ।
ਘੱਗਰੇ ਪਾ ਕੇ ਦੇਖ ਲੈ ਕੇ ਆ ਗਈਆਂ ਅੱਠ ਨੌ ਜਾਣੀਆਂ ਆ ਕੇ ਆਪਣੇ ਇੱਥੇ ਰੂੜੀ ਦੀ ਇਹਨਾਂ ਨੇ ਮੱਤੇ ਕੇ ਗੋਬਰ ਗੈਸ ਕੋਲੇ ਕੁੱਤੇ ਮਗਰ ਪੈ ਗਏ ਭਾਈ, ਇੱਥੇ ਬਰਾਤ ਲੈ ਕੇ ਡਿੱਗ ਪਈ ਉਹ।
ਹਾਂ ਹਾਂ।
ਉਦੋਂ ਬਾਅਦ ਹੁਣ ਵੀ ਦੋ ਦਿਨ ਤੱਕ ਜਾਣ
ਓਹੋ।
ਇਹ ਸਾਡਾ ਸਾਰਾ ਪਿੰਡ ਸਿੱਧੂਆਂ ਦਾ ਹੈਗਾ।
ਲੱਗ ਗਏ।
ਜਿਹੜੇ ਸਿੱਧੂਆਂ ਦੀ ਵੀ ਜਿਵੇਂ ਕੋਈ ਹੋਰ ਪਿੰਡ 'ਚ ਨਾ ਵੀ ਗੋਤ ਹੈਗੇ ਨੇ, ਜਿਵੇਂ ਚਹਿਲਾਂ ਦਾ ਗੋਤ ਨਾ ਜਾਂ ਕੋਈ ਹੋਰ ਗੋਤ, ਉਹਨਾਂ ਦੇ ਕੋਈ ਸਿੱਧੂਆਂ ਦੀ ਵਿਆਹੀ ਆ ਜੇ, ਉਹ ਨਹੀਂ ਘੱਗਰਾ ਪਾਉਂਦੀ ਹੈਗੀ।
ਅੱਛਾ।
ਬਾਕੀ ਹਾਂ ਸਿੱਧੂਆਂ ਤੋਂ ਬਿਨਾਂ ਹੋਰ ਸਾਰੀਆਂ ਘੱਗਰਾ ਪਾਉਂਦੀਆਂ ਨੇ। ਬਾਕੀ ਤਾਂ ਹੈਗੀਆਂ ਹੀ ਸਾਰੀਆਂ ਹੋਰ ਗੋਤਾਂ ਦੀਆਂ ਨੇਗੀਆਂ, ਕੋਈ ਹੀ ਆਉਂਦੀ ਹੈ, ਦੋ ਚਾਰ ਕੁ ਘਰ ਹੀ ਹੋਣਗੇ ਸਾਡੇ ਪਿੰਡ 'ਚ ਮੈਨੂੰ ਲੱਗਦਾ ਵੀ ਸਿੱਧੂ ਤੋਂ ਬਿਨਾਂ ਨਹੀਂ, ਬਾਕੀ ਸਾਰਾ ਪਿੰਡ ਸਿੱਧੂਆਂ ਦੀ ਹੈਗਾ। ਤੇ ਬਾਕੀ ਸਾਰੀਆਂ ਘੱਗਰੇ ਪਾ ਕੇ ਜਾਂਦੀਆਂ ਨੇਗੀਆਂ। ਐ ਨਹੀਂ ਹੈਗਾ ਵੀ ਕੋਈ ਆਪਦੀ ਅੜੀ ਕਰ ਲੂਗੀ ਮੈਂ ਘੱਗਰਾ ਨਹੀਂ ਪਾਉਂਦੀ ਹੈਗੀ, ਪਾਉਣਾ ਹੀ ਪਾਉਣਾ ਪਊਗਾ ਉਹਨੂੰ।
ਠੰਡੀ ਨੇ ਇੱਕ ਦੀ ਕੱਢ ਲਈ।
ਨੇ ਅਸੀਂ ਤਾਂ ਤੇ ਤੂੰ ਧਿਆਨ ਦੀ ਪਾ ਪਾਈ ਹੁੰਦੀ ਆ ਤੂੰ।
ਆ ਮੇਰੀ ਮਾਂ ਹੈ, ਆ ਮੇਰੀ ਮਾਂ ਖੜੀ ਹੈ ਜੀ ਘੱਗਰਾ ਪਾਈ।
ਹਾਂ
ਸੰਗੀਤ ਦਾ ਮਨਜੀਤ ਦਾ
ਅੱਛਾ, ਉਹੀ ਬਣਾਉਣੀ ਕਿ ਨਾਲ ਜਾਏਗੀ?
ਨਾਲ ਜਾਊ
ਨਾਲ ਜਾਊਂ। ਆ ਦੇਖ ਮੇਰੀ ਦੋਤੀ ਨੇ ਤਿਆਰ ਕਰ ਲਈ, ਕਹਿੰਦੀ
ਨਾ ਜਾਊਗੀ।
ਹੋਰ
ਲੈ
ਨਾਲ ਚੱਲ।
ਤੇ ਤੂੰ ਕੀ ਘੱਗਰਾ ਪਾਉਣੀ ਹੁੰਦੀ ਇੱਥੇ?
ਇਹ ਕਹਿੰਦੀ ਪਾ ਕੇ ਦਿਖਾ ਸਾਨੂੰ, ਸਿੰਮੂ ਕਹਿੰਦੀ।
ਉਹੀ ਪਾ ਕੇ ਦਿਖਾ।
ਚੜ ਗਿਆ
ਮੂਹਰੋਂ ਲੋਟ ਕਰ ਲਤਾ।
ਤੇਰੇ ਤਾਂ ਬੜਾ ਨਾਲ ਹੀ ਨਹੀਂ ਦਿਸਦਾ।
ਇਹ ਨਾਲੇ ਛੋਟੇ ਨੇ ਨਾ, ਪਹਿਲਾਂ ਵਾਲੇ ਨਾਲੇ ਨਹੀਂ ਹੈਗੇ ਜਿਹੜੇ ਪਹਿਲਾਂ ਵੱਡੇ
ਠੀਕ ਕਰ ਦੋ।
ਨਾ ਇਹ ਦੇਖੀ ਤੇਰੇ
ਵੱਡੇ
ਕੁਛ ਨਹੀਂ ਆਂਦੇ।
ਕਹਿੰਦਾ
ਕਾਲੇ ਨਾਲੇ ਹੁੰਦੇ ਸੀਗੇ,
ਹੈ ਨਾ।
ਕਿਉਂ ਗੱਡੀ 'ਚ
ਉਹ ਚੀਜ਼ ਨਹੀਂ ਹੈਗੀ।
ਉਹ
ਬਹਿ ਕੇ ਜਾਣਾ?
ਨਾ ਗੱਡੀ 'ਚ ਇੱਥੇ ਬੈਠੇ ਜਾਣੇ ਜਾਣਾ ਤਾਂ
ਤਾਂ ਇੱਕ ਲੀਜ ਰੁਕਦੀ ਆ।
ਮੈਂ
ਇਹ ਹੁਣ ਨਵੇਂ ਡਿਜ਼ਾਈਨ
ਜਾਣੇ ਕਿੰਨੇ ਹੋ
ਫੇਰ ਮੈਂ ਕਿਹੜਾ
ਛੋਟੇ
ਆ ਪਹਿਲਾਂ ਅਸੀਂ
ਗਏ?
ਨਾਲੇ ਪਵਾ ਲਏ।
ਆਹ ਜਾਂਦੇ ਆ, ਇੱਕ ਜਾਣੀ ਰਹਿ।
ਇੰਨੇ ਜਾਣੇ ਹੋ ਗਏ ਹਜੇ ਉੱਧਰ ਬੈਠੇ ਨੇ।
ਨਹੀਂ, ਇਹ ਦੋਨੋਂ ਤਾਂ ਮੋਟਰਸਾਈਕਲ ਤੇ ਜਾਣਗੀਆਂ।
ਕੋਈ ਨਾ, ਉਧਰ ਤਾਂ ਕੱਲੀ ਅਮਨਦੀਪ ਹੈ।
ਕੱਲੀ ਅਮਨਦੀਪ ਹੀ ਜਾਊ ਮੈਨੂੰ ਲੱਗਦਾ, ਕੁੜੀਆਂ ਨਹੀਂ ਜਾਂਦੀਆਂ।
ਆਇਆ ਮਾ- ਨਾਨੀ ਚੱਲੀਏ।
ਨਾ ਮੈਂ ਨਹੀਂ ਜਾਂਦੀ, ਲੈ ਮੈਂ ਕੱਪੜੇ ਨਹੀਂ ਪਾਏ ਬਸ।
ਲਿਆ ਸਾਡੀ ਦੇਗ।
ਚੁੰਨੀ
ਕੱਢਿਆ ਗੇੜਾ
ਨਾ
ਲੈ ਲੈ ਬਸ।
ਤੂੰ।
ਪੁੱਤ, ਮੈਂ ਤਾਂ ਜਾਇਆ ਹੀ ਤੜਕੇ।
ਫੇਰ ਕੀ ਹੈ?
ਆ ਜਾਓ, ਆ ਜਾਓ ਸਿੰਮੂ।
ਨਾ ਤੜਕੇ ਜਾਇਆ ਹੀ, ਮੈਂ ਤਾਂ ਕੇਰਾਂ ਹੀ ਜਾਂਦੀ ਹਾਂ।
ਉਧਰ ਤਾਂ ਕੱਲੀ ਅਮਨਦੀਪ ਹੈਗੀ।
ਸਾਡੇ ਨਾਲ ਵਗ ਜਾ,
ਚੱਲ ਆ ਜਾਓ।
ਕੋਈ ਨਾ, ਚੱਲ ਹੁਣ ਮੈਂ ਬਸ
ਇਕੱਠੇ ਹੋ ਕੇ ਜਾਵਾਂਗੇ।
ਅੱਜ ਨਹੀਂ, ਅੱਜ ਦਸਵੀਂ ਕਰਕੇ ਲੱਸੀ ਪਾ ਕੇ ਆਏ ਤੁਸੀਂ ਸਾਰੇ
ਤੁਸੀਂ ਵਗ ਜਾਓ, ਕੋਈ ਨਾ, ਤੁਸੀਂ ਆਪਦੀ ਮੌਜ ਨਾਲ ਆ ਜਾਓ।
ਹਾਂ ਹਾਂ,
ਕਿ ਮਹਾਂ ਦੇ ਕਰਕੇ।
ਦੇਖ ਲੋ ਚੱਕਿਆ ਵੀ ਬੈਠਣਾ
ਨਾ ਦੇਖ ਤਾਂ ਫਿਰ ਕਰਦੀ, ਦੇਖ ਤਾਂ ਊਂ ਵੀ ਕਰਦੇ ਦਸਵੀਂ ਨੂੰ।
ਆ। ਚੱਲ ਮਨਜੀਤ।
ਨਹੀਂ, ਅੱਜ ਤਾਂ ਹੁਣ ਪਿੰਡ ਦਾ ਵਿਆਹ ਹੈਗਾ।
ਲੈ ਮਨਜੀਤ ਤਾਂ ਗੱਡੀ 'ਚ ਜਾਊ ਸਾਡੇ ਨਾਲ।
ਲੋ ਜੀ, ਹੁਣ ਕਹਿੰਦੇ ਦੂਰ ਵਾਲੀ ਹੈ, ਕਹਿੰਦੇ ਆਪਾਂ ਗੱਡੀ ਤੇ ਮੋਟਰਸਾਈਕਲ ਦੀ ਵਗ ਚੱਲਾਂਗੇ ਵੀ ਤੁਰ ਕੇ ਨਹੀਂ ਆਉਂਦੇ ਹੈਗੇ, ਕਿਉਂਕਿ ਪਿੰਡ 'ਚ ਵੀ ਵੰਡਣਗੇ ਨਾ, ਟਾਈਮ ਬਾਹਲਾ ਲੱਗ ਜੂਗਾ, ਲੇਟ ਹੋ ਜਾਂਗੇ।
ਹੋਰ ਫਿਰ ਫਿਰ ਕਵੇਲਾ ਹੋ ਜੂ, ਕਵੇਲਾ ਹੋ ਜੂ।
ਨਾਨੀ ਵਗ ਚੱਲ,
ਇਹਨਾਂ ਨੇ ਤਾਂ ਆਪੋ ਆਪਦੀ ਧਾਰਾਂ ਕੱਢ ਤੇ, ਮੇਰੀਆਂ ਹਜੇ
ਨਹੀਂ ਕੋਈ ਨਾ ਪੁੱਤ, ਕੋਈ ਨਾ,
ਕੱਲੀ ਰਹਿ ਗਈ ਤੂੰ।
ਧਾਰਾਂ ਰਹਿੰਦੀਆਂ ਨੇਗੀਆਂ।
ਕੱਲੀ ਨਹੀਂ ਜੱਸੂ ਹੈਗਾ, ਆ ਜਾਣੀ ਮੁੜ ਕੇ ਛੱਡ ਕੇ ਤੈਨੂੰ।
ਅੱਛਾ, ਛੱਡ ਕੇ ਮੁੜੂ।
ਛੱਡ ਕੇ ਮੁੜ ਆਉਣੀ।
ਬੈਠਾ ਨਹੀਂ ਜਾਣਾ ਹੈਗਾ ਸਾਰਿਆਂ ਤੋਂ।
ਫਿਰ ਇਹਨਾਂ ਦੇ ਕਿੱਥੇ ਬੈਠੇ ਨੇ? ਲੈ।
ਮੈਂ ਤੇ ਸ- ਮੈਂ ਤੇ ਸਿੰਮੂ ਅੱਗੇ ਬੈਠਾਂਗੇ ਬਈ।
ਉਹ ਤਾਂ ਦੁਕਾਨ ਬਾਕੀ ਬਾਗੀ ਬਾਕੀ ਤੁਰੀ ਜਾਂਦੀ
ਸਿੰਮੂ ਜਾ ਵਗ ਜਾ, ਆਪਣੀ ਸੀਟ ਰੋਕ ਲਾ।
ਆ ਕੇ ਜਾ ਕੀ ਹੈਗਾ।
ਅਮਨਦੀਪ ਨੂੰ ਜਾਂ ਛੱਡ ਕੇ ਲਿਆ ਲੈ ਲੈ।
ਜਾ ਸਿੰਮੂ ਬਾਜ ਮਾਰ ਲਿਆ ਅਮਨਦੀਪ ਨੂੰ।
ਸਿੰਮੂ ਦਾ ਸੀਟ ਰੋਕਦੀ ਹੈ।
ਸੀਟ ਰੋਕਦੀ ਹੈ।
ਆਪਣੀ ਸੀਟ ਰੁਕ ਜੂ ਪਹਿਲੇ ਹੀ। ਬਹਿ ਜਾ, ਬਹਿ ਜਾ।
ਨਹੀਂ ਰੁਕਦੀ ਹੈਗੀ। ਆਈ ਨੀ ਪਤਾ ਤੈਨੂੰ ਤਾਂ ਮੋਟਰ ਤੇ ਬੈਠਣਾ ਪੈ ਜਾਈ, ਬੰਦ ਨਹੀਂ ਆ ਜਾ ਇੱਧਰ।
ਆ ਇਹਨਾਂ ਦੀ ਕਰ ਲੈ ਅੰਦਰ, ਇਹਨਾਂ ਦੀ ਕਰ ਲੈ।
ਲੈ ਭਾਈ, ਅਸੀਂ ਮੋਟਰਸਾਈਕਲ ਤੇ ਜਾਂਦੇ ਹਾਂ।
ਗੱਡੀ 'ਚ ਬਹਿ ਜਾ, ਤੂੰ ਨਹੀਂ ਬੈਠੇ ਜਾਣਾ।
ਵੀਰਪਾਲ ਕਹਿੰਦੀ ਤੈਨੂੰ ਮੈਂ ਤੈਨੂੰ
ਪਾਲਾ ਅੱਜ ਪਾਲਾ ਡੋਲੂ ਜੀ।
ਲੈ ਪਾ ਲਾ।
ਪਾ ਦੇ।
ਓਏ ਮੈਂ ਚੱਕ ਕੇ ਲਿਆਉਣੀ ਭੁੱਲ ਗਈ।
ਸਾਰੀਆਂ ਦੀ ਬਣਾ ਲੈਂਦੀਆਂ ਹੁਣ ਖੜਾ ਕੇ।
ਕਰ ਲੈ ਢੱਕਣ ਖੋਲ ਤਾਂ ਨਹੀਂ ਖੁੱਲਦਾ।
ਇੱਥੇ ਇੱਥੇ ਰਾਤ ਇੱਥੇ ਨਾ ਮੱਥਾ ਟੇਕ ਦਿਓ।
ਆਂਟੀ ਵਿੱਚ ਹੀ ਬਹਿ ਜਾ, ਸਾਡੇ ਨਾਲ ਬੈਠਾ ਨਹੀਂ ਜਾਣਾ।
ਲੈ ਕੋਈ ਨਾ।
ਬਾਅਦ ਚ ਬਸ
ਬੈਠੇ ਨਹੀਂ ਜਾਣਾ ਸਾਨੂੰ।
ਚਲੋ ਜੀ।
ਪਾਰਟੀ ਦੇਖਦੀ ਸੀ।
ਆ ਬਹੂ ਦੇ ਕਾਂਟੇ ਵੀ ਦੇਖ ਲੈ, ਬਹੂ ਦੇ ਕਾਂਟੇ ਵੀ ਦੇਖ ਲੈ।
ਹੈ।
ਹਾਂ, ਮੈਂ ਦੇਖ ਲਏ ਸੀਗੇ।
ਬਣੇ ਬਣਾਏ ਲਏ ਨੇ ਨਾ।
ਅੱਛਾ, ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ। ਸਾਰੇ ਬੈਠ ਗਏ, ਇੱਕ ਗੱਡੀ 'ਚ ਬੈਠਾ ਨਹੀਂ ਜਾਂਦਾ ਸੀ, ਫਿਰ ਮੋਟਰਸਾਈਕਲ ਲੈ ਪਾ ਗਿਆ ਇੱਕ ਨਾ।
ਹੁਣ ਹੋ ਜਾ ਤੁਸੀਂ।
ਕੋਈ ਨਾ, ਫਿਰ ਬੋਲ।
ਫਿਰ ਲੜ ਲਈ ਤੂੰ ਮੇਰੇ ਨਾਲ।
ਆ ਦੇ ਇੱਧਰ ਤਿਆਰ ਹੋਈ ਹੁੰਦੀ ਹੈ ਵੀ।
ਉੱਥੇ ਸਾਰੀਆਂ ਦੀ ਬਣਾ ਲਈ।
ਉਹ ਦੇਖਣਗੇ ਵੀ ਕਿੱਥੋਂ ਉਧਰ ਵੀ।
ਹਾਂ, ਸਿੰਮੂ ਦੀ ਸਿੰਮੂ ਦੀ ਵਾਰੀ। ਆਪਣਾ ਲਾਉਣੀ ਨਹੀਂ।
ਨਾ ਅੰਦਰ ਲਾ।
ਨਹੀਂ, ਬਾਹਰ ਬਾਹਰ ਨਹੀਂ ਸੁਣਨੀ
ਉਹ ਬਾਹਰ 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 ਲਾ ਕਰੋ।
ਧੁੱਪ ਹੈ ਨਾ, ਪੈਰ ਮੱਚਦੇ ਆ। ਉੱਥੇ ਬਾਗ ਚੱਲਦੇ ਆ, ਰੁਕਦੀ ਕਿਉਂ ਨਹੀਂ?
ਚੱਲ ਚੱਲ।
ਬੂਰੋ ਲੈਣੇ। ਪੈਰ ਮੱਚਦੇ।
ਪੈਰ
ਹਾਂ, ਕਾਹਦੇ ਵਾਸਤੇ ਪੀਪਾ ਰੱਖਿਆ ਹੋਇਆ ਹੈਗਾ? ਮੈਨੂੰ ਇਹਦੇ ਵਿੱਚ ਵੀ ਪਾਉਣੇ ਲੱਸੀ ਵਾਸਤੇ।
ਲੱਸੀ ਹੈ, ਆਦੇ ਉੱਪਰ ਲਿਖਿਆ ਪਿਆ।
ਹਾਂ, ਲਿਖਿਆ ਹੋਇਆ ਹੈਗਾ।
ਇਹਦੇ ਚ ਫਿਰ ਚਿੱਕੜ ਵਾਲਾ ਹੋ ਜਾਂਦਾ ਹੈਗਾ, ਫਿਰ ਵੀ ਗੱਲ ਕਰ ਹਟਦੇ ਨਹੀਂ ਹੈਗੇ।
ਹੂੰ
ਹਾਂਜੀ, ਤਾਂ ਇਹ ਕਰਕੇ ਸੁੱਟ ਗਏ।
ਫਿਰ ਅੰਦਰ ਕੁੱਤੇ ਆਉਂਦੇ ਨੇ ਨਾ, ਹੁਣ ਤਾਂ ਗੇਟ ਗੂਟ ਵਧੀਆ ਲੱਗਿਆ ਹੋਇਆ।
ਵੀ ਚੱਕ ਚੱਕ ਕੇ ਫਿਰ ਬਾਹਰੇ ਪਾ ਜਾਂਦੇ ਆ।
ਪੈਰ ਵਾਲੀ ਮੱਚਦਾ ਵੀ, ਧੁੱਪ ਵਾਲੀ ਹੈ।
ਹਾਂ, ਲੋ ਜੀ, ਇੱਧਰ ਲੰਗਰ ਹਾਲ ਬਣਿਆ ਹੋਇਆ ਹੈਗਾ। ਤੇ ਇੱਥੇ ਜਦੋਂ ਜਦੋਂ ਵੀ ਕੋਈ ਨਾ ਪਿੰਡ ਦਾ ਅਹ, ਆਪਣੇ ਸਾਂਝੇ ਅਖੰਡ ਪਾਠ ਹੁੰਦੇ ਨੇ ਜਾਂ ਕਿਸੇ ਨੇ ਵੀ ਸੁੱਖਿਆ ਹੁੰਦਾ, ਜ਼ਿਆਦਾਤਰ ਸਾਡੇ ਗੁਰੂ ਘਰ 'ਚ ਅਖੰਡ ਪਾਠ ਉਹ ਨਹੀਂ ਹੁੰਦੇ, ਇੱਥੇ ਹੀ ਕਰਵਾਉਂਦੇ ਨੇਗੇ ਅਖੰਡ ਪਾਠ, ਸਹਿਜ ਪਾਠ ਨਾ। ਜਿੰਨੇ ਵੀ ਪਿੰਡ 'ਚ ਸੁੱਖਦੇ ਨੇ, ਸਾਰੇ ਬਾਬੇ ਸਿੱਧਾ ਜੀ ਕਰਾਉਂਦੇ ਨੇਗੇ। ਇੱਧਰ ਬਾਬੇ ਸਿੱਧਾ ਜੀ ਆਪਣੇ ਮਹਾਰਾਜ ਪ੍ਰਕਾਸ਼ ਹੁੰਦੇ ਨੇਗੇ। ਵੈਸੇ ਹਰ ਰੋਜ਼ ਨਹੀਂ ਨਾ, ਜਦੋਂ ਵੀ ਅਖੰਡ ਪਾਠ ਜਾਂ ਸਹਿਜ ਪਾਠ ਚੱਲਦੇ ਨੇ ਉਦੋਂ ਇੱਥੇ ਪ੍ਰਕਾਸ਼ ਹੁੰਦੇ ਨੇ ਇੱਧਰ ਕਮਰੇ 'ਚ ਨਾ। ਇੱਧਰ ਆਪਣੇ ਲੰਗਰ ਹਾਲ ਤੇ ਰਸੋਈ ਵਗੈਰਾ ਜਾਂ ਸਮਾਨ ਸੰਭਾਲਣ ਵਾਸਤੇ ਸਾਰਾ ਕੁਛ ਨਾ, ਤੇ ਇੱਧਰ ਬਰਤਨ ਸਾਫ਼ ਕਰਨ ਵਾਸਤੇ ਸਾਰੀ ਜਗ੍ਹਾ ਬਣੀ ਹੋਈ ਹੈ। ਇੱਧਰ ਆਪਣੇ ਬਾਬੇ ਸਿੱਧ ਬਣੇ ਹੋਏ ਨੇਗੇ। ਤੇ ਸਾਰੇ ਪਿੰਡ ਦੇ ਇੱਥੇ ਵੀ ਹੁਣ ਹਾੜੀ ਕਰਕੇ ਨਾ ਆਮ ਵੀ ਹਰ ਬੁੱਧਵਾਰ ਨੂੰ ਆਉਂਦੀਆਂ ਨੇਗੀਆਂ, ਇੱਕ ਸ਼ਨੀਵਾਰ ਨੂੰ, ਸ਼ੁੱਕਰਵਾਰ, ਸ਼ਨੀਵਾਰ ਨੂੰ ਨਹੀਂ ਆਉਂਦੇ ਹੈਗੇ, ਇੱਕ ਵੀਰਵਾਰ ਨੂੰ ਮੈਨੂੰ ਲੱਗਦਾ ਦੋ ਦਿਨ ਨਹੀਂ ਆਉਂਦੇ ਹੈਗੇ, ਸਾਰੇ ਦਿਨ ਮੱਥਾ ਟੇਕਦੇ ਨੇ ਇੱਥੇ। ਇਸ ਤਰ੍ਹਾਂ ਹੀ ਲੱਸੀ ਵੀ ਸਵੇਰੇ ਪਾ ਕੇ ਜਾਂਦੇ ਨੇਗੇ।
ਸਾਡੀ ਫੈਮਿਲੀ ਹੁਣ ਹੋਈ ਹੈ ਇਕੱਠੀ।
ਲੋ ਜੀ, ਹੁਣ ਆਪਾਂ ਮੱਥਾ ਟੇਕ ਕੇ ਚੱਲਦੇ ਹਾਂ।
ਕਿ ਵੀ ਇੱਧਰ ਸਾਡੀ ਸਰਪੰਚ ਨਹੀਂ ਖੜੀ ਆ, ਨਾਲ ਆ ਜਾਓ ਮੇਰੇ।
ਤੁਹਾਡੇ ਨਾਲ ਦੀ ਲੋ ਵੀ ਇਹ ਸਾਡੇ ਪਿੰਡ ਦੀ ਸਰਪੰਚ ਨਹੀਂ ਹੈ, ਸਾਡੇ ਭਾਬੀ ਜੀ। ਹੈਂ?
ਕੀ ਬਣਾਓਗੇ?
ਹਾਂ।
ਬਣਾ।
ਸਾਡੇ ਤਾਂ ਬਣੇ ਕਹਾ ਹੁਣ ਕਹਿੰਦੇ ਸਿੱਧਾ ਬਾਦਲ
ਕੋਈ ਨਾ ਆਜੂ ਆਜੂ ਆਜੂ।
ਖੜ ਜਾਓ ਮਾੜਾ ਜਿਹਾ।
ਹੁਣ ਗੱਡੀ ਤੇ ਜਾਓਗੇ?
ਹੁਣ ਤਾਂ ਗਏ ਬਾਦਲ ਦੀ ਫਿਰ।
ਮੈਂ ਕਿਹਾ ਦੱਸੀ ਜਾਂਦੇ ਨੇ ਵੀ ਇਹ ਉਹ ਹੋਊਗਾ ਹੱਲਾ ਬੁੱਲਾ, ਤੇ ਮੈਂ ਕਿਹਾ ਚੱਲ ਐਤਵਾਰ ਨੂੰ ਵਗ ਜਾਂਦੀ, ਤੇ ਕਹਿੰਦੀ ਇੱਕ ਘੰਟੇ ਚ ਮੁੜ ਆਵਾਂਗੇ। ਮਾਂ ਇੱਕ ਮਿੱਲਾ ਦਾ ਆਪਣੇ ਕਹਿੰਦੇ ਸੀ ਸਰਵਿਸ ਸਰਵਿਸ ਦਾ ਕਰਾਤੀ ਚੁੱਕੀ, ਪਤਾ ਨਹੀਂ ਭੇਜਤਾ ਸੀ।
ਹਾਂ ਖੜੋ ਦੋ ਮਿੰਟ।
ਨਾ ਬਈ, ਚੱਲਦੇ ਆ ਬਸ, ਖੜਨਾ ਕੀ।
ਮੈਂ ਇਹਦੇ ਮੂਹਰੇ ਪਾਉਣੀ ਛੱਡੇ ਮੂਹਰੇ, ਮੈਂ ਮੂਹਰੇ ਪੱਕਾ। ਤੁਸੀਂ ਉਹਦਾ ਪਤਾ ਲਓ ਆਇਆ ਵੀਰ, ਪਰ ਇਹ ਪਤਾ ਲੈਂਦੀ ਨੇ।
ਹਾਂ ਵਧੀਆ ਬਣ, ਬਹਿ ਜਾਓ, ਚਾਹ ਤਾਂ ਬਣਾ ਲੈਂਦੇ ਆ।
ਬਸ ਬਸ, ਮੇਰੇ ਹੱਥ ਉਹਦੇ ਨਾਲ।
ਚਲੋ ਬੱਚਾ ਪਾਰਟੀ ਕਾਲੀ ਕਾਲੀ ਤਰੋ। ਮਾਮੀ ਉੱਤੇ, ਮਾਮੀ ਨੂੰ ਉੱਤੇ ਬਿਠਾਏ ਹੈ ਮਾਮੀ।
ਮੈਂ ਤਾਂ ਫਿਰ ਪਤਾ ਨਹੀਂ ਸੀਗਾ ਨਾ ਵੀ ਤੁਸੀਂ ਦੇਖਦੇ ਹੋਗੇ। ਲਓ ਜੀ, ਇੱਥੇ ਸਾਡੇ ਪਿੰਡ ਦੇ ਵਿੱਚ ਇੱਕ ਮੱਟ ਬਣਿਆ ਹੋਇਆ ਹੈਗਾ ਨਾ, ਜਦੋਂ ਵਿਆਹ ਸ਼ਾਦੀ ਹੁੰਦੀ ਹੈਗੀ। ਮੈਨੂੰ ਮੈਂ ਤਾਂ ਵਿਆਹ ਸ਼ਾਦੀ ਵੇਲੇ ਦੇਖਿਆ ਹੈਗਾ ਵੀ ਉਦੋਂ ਮੱਥਾ ਟੇਕ ਕੇ ਜਾਂਦੇ ਹੁੰਦੇ ਨੇ, ਡੱਬਾ ਵਗੈਰਾ ਚੜਾਉਂਦੇ ਨੇ। ਹਾਂ, ਮੈਨੂੰ ਵੈਸੇ ਇੰਨਾ ਪਤਾ ਨਹੀਂ ਹੈਗਾ ਨਾ ਪਿੰਡ 'ਚ।
ਵਿਆਹ ਤੋਂ ਬਾਅਦ ਮੱਥਾ ਟੇਕਣ
ਹਾਂ, ਪਿੰਡ ਦੇ ਇੰਨੇ ਰੀਤੀ ਰਿਵਾਜਾਂ ਦਾ ਮੈਨੂੰ ਥੋੜਾ ਜਿਹਾ ਘੱਟ ਹੀ ਪਤਾ ਕਿਉਂਕਿ ਪਹਿਲਾਂ ਖੇਤਾਂ 'ਚ ਰਹਿੰਦੇ ਸੀ। ਇੱਕ ਉਧਰ ਬਣਿਆ ਹੋਇਆ ਹੈਗਾ ਜਿਹੜਾ ਆਪਣਾ।
ਮਾਮੀ ਨੂੰ ਬੁਲਾ ਲਓ, ਉਹ ਰਹਿ ਗਈ ਵਿਚਾਰੀ।
ਹਾਂ, ਉਹ ਗੱਲਾਂ ਕਰੀ ਜਾਂਦੇ ਸੀਗੇ। ਇੱਕ ਹੋਰ ਅੱਗੇ ਜਿਹੜਾ ਆਪਣੇ ਉੱਥੇ ਚੂਰਮਾ ਵੰਡਦੇ ਹੁੰਦੇ ਨੇਗੇ।
ਆਹ ਦੇਖ ਇੱਧਰ ਕੀ ਹੋਇਆ।
ਅੱਛਾ, ਉਹ
ਬਸ।
ਅੱਛਾ ਠੀਕ ਆ। ਕੋਈ ਫਲਾਂ ਵਾਲਾ ਬੂਟਾ ਲੱਗਿਆ ਹੋਇਆ ਇੱਧਰ? ਉਹੀ ਲਾਏ ਹੋਏ ਨੇਗੇ।
ਸ਼ੋਅ ਨੂੰ ਲਾਏ ਨੇ।
ਰਾਜ, ਤੂੰ ਤਾਂ ਵਾਲ ਕੇ ਪਾਉਣੀ ਬਣੇ ਹਨਾ, ਦੂਜੇ ਤਾਂ ਚੱਲੇ ਨਹੀਂ ਹੈਗੇ
ਆ ਦੇਖਿਆ ਹੁਣ ਦੀ ਬਣਾ ਲਾ।
ਲੈ ਇੱਥੇ ਬਾਲਾ ਦਾ
ਸਾਰੇ ਬਣਾ ਜੂ ਕਰ ਰਹੀਆਂ ਤੇ।
ਭੱਜ ਗਿਆ ਨਾ।
ਅੰਬਾ ਕਹਿੰਦੀ ਮੇਰੀ ਨਾਲ
ਮਸਾ ਮਿਲਿਆ ਗਿਆ ਹੈ, ਜਵਾਕਾਂ ਵਾਂਗੂ।
ਆਹ ਤਾਂ ਵਧੀਆ ਹੈਗਾ ਨਾ, ਜਵਾਕ ਖੇਡ ਲੱਗੇ ਰਹਿੰਦੇ ਨੇਗੇ। ਆਏ ਸੀ ਤੂੰ ਮੇਰੀ ਗੋਦੀ ਚ ਆ ਜਾ।
ਮਾਮੀ, ਮਾਮੀ ਨੂੰ ਬਿਠਾਓ।
ਇਹ ਤਾਂ ਬੈਠ ਜੂਗੀ, ਇਹ ਤਾਂ ਉਹੀ ਫਸ ਕੇ ਬਹਿ ਜੂਗੀ।
ਬਹਿ ਜਾ ਮੰਮੀ।
ਇਹ ਤਾਂ ਥੋੜੀ ਜਿਹੀ ਜਗ੍ਹਾ ਚਾਹੀਦੀ ਆ। ਆ ਜਾ।
ਹਟ ਜਾ, ਮੈਂ ਉੱਠ
ਬਹਿ ਜਾ।
ਬੰਦਾ ਬਦਲ ਜੂ ਫਿਰ ਤਾਂ ਡਰ ਲੱਗਦਾ।
ਆ ਤਾਂ ਵਧੀਆ ਹੈਗਾ, ਜਦੋਂ ਜੀ ਕਰਦਾ ਇੱਥੇ ਆ ਕੇ ਬਹਿ ਜਾਗਾ।
ਤੂੰ ਰਹਿ ਗਈ ਇੱਕ ਜਣ।
ਮੈਂ ਤਾਂ ਪਹਿਲੀ ਵਾਰ ਨਹੀਂ ਕਹਿੰਦਾ ਟਾਈਮ ਨਹੀਂ।
ਸਭ ਤੋਂ ਪਹਿਲਾਂ ਮੈਂ ਹੀ ਬੈਠੀ ਸੀ।
ਆਪਾਂ ਤਾਂ ਜਿੱਤਾਰ ਚੋਣੀ ਤੇ ਉਹਦੇ ਬਣਾਉਣੀ ਸੀ।
ਰਾਜ ਕੋਲ ਛੱਡ ਨਹੀਂ ਬਣੇ ਨੈਟ ਤੇ। ਰਾਜ ਨੂੰ ਵਾਲ ਰਾਜ ਨੂੰ ਤਾਂ ਵਾਲ ਆਉਂਦੀਆਂ ਨੇ।
ਦੇਖਦੇ ਹੁੰਦੇ ਹੋ?
ਹੋਰ ਦੇਖੋ ਵਾਂਡਰਾ ਵਾਂਡਰਾ।
ਹਾਂ, ਹਾਂ, ਉਹ ਕਹਿੰਦੇ ਲਓ ਜੀ,
ਹੁਣ ਤੂੰ ਆਇਆ ਸੀ ਮੈਨੂੰ ਵਿਚਾਲੇ। ਚਲੋ।
ਬਸ ਬਸ।
ਬਾਈ ਉਹਨਾਂ ਨੂੰ
ਟਾਈਮ ਲੱਗੇਗਾ।
ਅਸੀਂ
ਨਹੀਂ
ਆਰਾਮ ਨਾਲ ਬੈਠੀਆਂ ਨੇ ਸਾਰੀਆਂ, ਕੰਮ ਕਰਕੇ ਨੇ ਮੇਰੇ
ਇਹ ਬੰਦਾ ਐਕਸਪਰਟ ਹੈ, ਜਿੱਥੇ ਜਾਂਦਾ ਪਹਿਲੇ ਜਾ ਕੇ ਮਿੰਟ 'ਚ ਪੈ ਜਾਂਦਾ ਹੈਗਾ। ਤੇ ਦੂਜੇ ਨੇ ਕੋ ਭੱਜਿਆ ਭੱਜਿਆ।
ਤਾਂ ਖੜੇ ਆਂਗੇ।
ਨਹੀਂ, ਦੂਜੇ ਨੇ ਕੋ ਭੱਜਿਆ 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 ਜਾ ਕੇ ਬਹਿ ਜਾਂਦੀ ਹੈ।
ਮਾਂ ਕਰ ਫਿਕਰ ਨਹੀਂ ਤਾਂ ਬਹਿ ਜਾਂਦੀ ਹੈਗੀ।
ਮੇਰੇ ਮੈਂ ਜਾਣਦੀ ਨਾ।
ਹਾਂ, ਫਰੈਂਡ
ਦਵਾ ਦਵਾ ਵਿੱਚ ਚਲਾਂਗੇ।
ਆਂਟੀ ਫਰੈਂਡ ਵਾਲੇ ਨੇ ਦੇ, ਇਹ ਸਾਰਿਆਂ ਨੂੰ ਜਾਣਦੀ ਹੈ।
ਫਰੈਂਡ ਲਾਈ ਦੀ ਵਿਚਾਰੀ ਬੋਲੀ।
ਪਤਾ ਨਹੀਂ ਲੱਗਿਆ ਹੈਗਾ, ਤਾਂ ਹੀ ਤਾਂ ਕਹਿਣੇ ਆ।
ਘਰੇ ਫੋਨ ਕਰਕੇ ਪੁੱਛਦਾ
ਨਹੀਂ ਬੇਟੀ
ਪਲੇਟ ਭੁਜੀਆ ਬਣਾਉਣਾ ਤੇ
ਜਿਹਦੇ ਘਰੇ ਜਾਂਦੇ ਆ, ਹਰੇਕ ਦੇ ਜੂਸ ਵੀ ਆ ਘਰੇ ਹਰੇਕ ਦੇ ਜੂਸ।
ਇਹ ਤਾਂ ਆਈ ਲਈ
ਬਸ ਇੰਨੀ ਖੇਚਲਾ ਕਾਹਨੂੰ ਕਰਦੇ ਸੀ, ਆ ਕੇ ਪੀਵਾਂਗੇ।
ਚਲੋ ਉਹਨੇ
ਮੈਂ ਤਾਂ ਦੁਬਾਰਾ ਦੁਬਾਰਾ ਲਾ ਲਾ ਸੀਗੀਆਂ।
ਕੱਢ ਕੱਢ ਕੇ ਮੈਨੂੰ
ਪੀ ਜੂਸ।
ਇਹ ਕੰਮ ਪਰਮਾ ਨਹੀਂ ਕੀਤਾ।
ਉਹ ਤਾਂ ਮੈਂ ਲੈ ਜਾ ਕਰਕੇ ਦੇਗਾ ਕਿਉਂ ਲੈ ਚਲੂ, ਮੈਂ ਆਪ ਹੀ ਤੇ ਚਾਚਾ ਕਹਿੰਦਾ ਲਈ ਵੀ ਆਏ ਭੋਗ ਨਹੀਂ ਲੱਗਦਾ ਲੇਟ ਆ ਵੀ ਗੁਰਦੁਆਰੇ ਪਾਠ ਕਰਦੇ ਆ ਜਦੋਂ ਆਪਾਂ ਦਸ ਦਾ ਭੋਗ ਤਾਂ ਹੁੰਦਾ।
ਦੱਸਿਆ ਨਹੀਂ ਮਿਲਦਾ।
ਮੈਂ ਲੈ ਜਾ ਕਰੂੰ ਕਿਉਂ ਉੱਥੇ ਕਰ ਲਿਆ ਕਰਾਂ ਮੈਂ ਤਾਂ।
ਤੁਸੀਂ ਕਿਵੇਂ ਸੁਖਮਨੀ ਸਾਹਿਬ ਦਾ ਪਾਠ ਕਰਦੇ?
ਇਹ ਹਾਂ।
ਦੇਖ ਲੈ। ਦੇਖ ਲੈ ਕਿ ਟਾਈਮ ਤਾਂ ਲੱਗੂ।
ਛੇ ਵੱਜ ਗਏ। ਛੇ ਵੱਜ ਜਾਣਗੇ, ਛੇ ਤਾਂ ਵੱਜੇ ਪਏ ਨੇਗੇ, ਸੱਤ ਵੱਜ ਜਾਣਗੇ। ਚੰਗਾ ਬਈ, ਇਸ ਤੇ ਜਾਂਦੇ।
ਬਾਏ।
ਆ ਡੋਲੂ ਫੜ ਲਓ ਆਪਦਾ। ਤੂੰ ਵੀ ਜਾਏਂਗੀ ਮਨਜੀਤ? ਹਾਂ ਤੂੰ ਦੇਖ, ਅੱਜ ਆਪਾਂ ਆਪਣੇ ਮੱਝਾਂ ਨਹੀਂ ਹੈਗੀਆਂ ਨਾ, ਅੱਗੇ ਕਿੰਨੀਆਂ ਮੱਝਾਂ ਹੁੰਦੀਆਂ ਸੀ ਇੱਥੇ।
ਫਿਰ ਹੁਣ ਸ਼ਾਮ ਹੋ ਗਿਆ।
ਪਤਾ ਨਹੀਂ ਧਾਰਾਂ ਦਾ ਟਾਈਮ ਹੋ ਗਿਆ ਭਈ, ਆਪ ਆਈ ਆਪ ਨੂੰ ਪਤਾ ਨਹੀਂ ਲੱਗਿਆ ਹੈਗਾ ਨਾ।
ਧਾਰਾਂ time ਹੋ ਗਿਆ।
ਹੁਣ ਲਈ ਕਿੰਨਾ ਸੋਹਣਾ ਲੱਗਦਾ ਹਵਾ ਚੱਲਦੀ।
ਬੜਾ ਸੋਹਣਾ ਲੱਗਦਾ।
ਇੱਧਰ ਮੱਝਾਂ ਵਾਸਤੇ ਜਿਹੜੀ ਖੇੜ ਹੈ, ਦੇਖੀ, ਇਹਦੇ ਵਿੱਚ ਤਾਜ਼ਾ ਪਾਣੀ ਪੈਂਦਾ ਹੈਗਾ ਗੁਰੂ ਘਰ ਤੇ ਮੋਟਰ ਤੋਂ ਨਾ। ਆ ਇੱਥੇ ਜੇ ਮੈਨੂੰ ਸੁਪਨੇ ਵਾਲੇ ਆਉਂਦੇ ਹੁੰਦੇ ਨੇ ਆਹ ਪਾਣੀ ਦੇ ਲੈ, ਮੈਂ ਇੱਧਰ ਕਦੇ ਨਹੀਂ ਗਈ ਹੈਗੀ।
ਚੱਲੀਏ ਉੱਤੋਂ ਨੀ ਗੇੜਾ ਕੱਢ ਕੇ।
ਉੱਥੇ ਅਗਲੇ ਉਸ ਸਿਵਿਆਂ ਤੱਕ ਆਉਂਦੇ ਨੇ।
ਹੁਣ ਤਾਂ ਬਾਲਾ ਬਦਲ ਗਿਆ ਨਾ।
ਇਹ ਵੱਜ ਗਏ।
ਹੂੰ, ਛੇ ਵਜੇ ਆ। ਬੜਾ ਸੋਹਣਾ ਹੈ ਨਾ, ਕਿੰਨਾ ਜੀ ਲੱਗੇ ਇੱਥੇ ਬੈਠ ਕੇ।
ਕੁਛ ਕੁ ਘਰ ਰਹਿੰਦੇ ਸੀਗੇ, ਫਿਰ ਸਾਨੂੰ ਟਾਈਮ ਬਾਹਲਾ ਲੱਗਦਾ ਸੀਗਾ ਨਾ। ਹੁਣ ਜਾ ਕੇ ਮੈਂ ਧਾਰਾਂ ਕੱਢਣੀਆਂ ਨੇਗੀਆਂ। ਚਲੋ ਹੁਣ ਉਹ ਵੀਰਪਾਲ ਤੇ ਕੀ ਨਾਮ ਹੈ, ਅਮਨਦੀਪ, ਦੋਵੇਂ ਜਾ ਕੇ ਵੰਡਿਆ ਹੋਣਗੇ। ਥੋੜੇ ਜਿਹੇ ਘਰ ਰਹਿੰਦੇ ਸੀਗੇ, ਬਾਕੀ ਘਰਾਂ ਦੇ ਆਪਾਂ ਪਿੰਡ 'ਚ ਸਾਰਿਆਂ ਦੇ ਦੇ ਆਏ।
ਨੋ ਨੋ, ਹਾਏ ਦੇਖੀ ਦੰਦੀ ਵੜਦਾ ਸੀ, ਦੇਖ ਲੈ ਕਿੰਨਾ ਖਰਾਬ ਹੈਗਾ।
ਨਾ ਇਹ ਕੱਪੜੇ ਫੜਦਾ ਹੁੰਦਾ ਹੀ।
ਕੱਪੜੇ ਵੜਦਾ ਬਸ। ਹਾਂ।
ਬੀਬੀ ਨੇ ਘੱਗਰਾ ਡੰਗਾ।
ਹਾਂਜੀ,
ਵੀ ਪਾ ਲਿਆ ਕੇ।
ਹੋਰ
ਧੋ ਵੀ ਦਿੱਤੇ।
ਨਾ।
ਹਾਂ।
ਆਟਾ ਆਟਾ ਗੁੰਨ ਕੇ
ਲੋ ਜੀ, ਹੁਣ ਆਪਾਂ ਦੇਗ ਵੰਡਿਆ, ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ। ਹਜੇ ਤੱਕ ਫੋਨ ਤਾਂ ਕੋਈ ਆਇਆ ਨਹੀਂ ਗਿਆ।
ਜਸ ਕਿਰਨ, ਸਤਿ ਸ਼੍ਰੀ ਅਕਾਲ। ਕਿੱਧਰ ਗਈ ਬਾਈ ਤੇਰੀ?
ਹਾਏ ਭੱਜ ਗਈ। ਮੈਂ ਬੁਲਾਤੀ ਸੀ ਭਾਈ
ਮੈਨੂੰ ਨਹੀਂ ਬੁਲਾਈ।
ਸੋਮਾ।
ਹਾਏ ਹਾਏ।
ਸਾਥੀ ਅੰਦਰ
ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ। ਹੈ ਹੈ
ਹੈਂ, ਸਾਰੇ ਕਿੱਥੇ? ਆਂਟੀ ਹੋਰੇ ਇੱਧਰ ਪੂਰੇ ਕੇ ਗਏ ਹੋਏ ਨੇ, ਅਸੀਂ ਆ ਗਏ।
ਪੰਜਾਹ ਰਹਿ ਗਏ।
ਵਧੀਆ ਰਹਿ ਗਈਆਂ।
ਆ ਤੁਹਾਡੇ ਹੀ ਕਰ ਰਹੇ ਗਏ।
ਕਿੱਥੇ ਪੀ ਕੇ ਆਏ?
ਮਾਰੇ ਕਿ ਜਾ ਤਿੰਨ ਤਿੰਨ ਵਾਰੀ ਫੋਨ ਕਰ ਹਟੀ।
ਕੌਣ?
ਉਹ ਕਹਿੰਦੀ ਇੱਥੇ
ਹਾਂ, ਕਹਿੰਦੀ ਸੀ, ਕਹਿੰਦੀ ਮੈਂ ਕਿੰਨੇ ਵਾਰ ਫੋਨ ਕਰ ਰਹੀ ਸੀ।
ਕੌਣ?
ਕਹਿੰਦੀ ਮੈਂ ਆਖਿਆ ਵੀ ਮੇਰੀ ਬੀਬੀ ਨੇ ਜਾਣਾ, ਕਹਿੰਦੀ
ਉਹਨਾਂ ਨੇ ਜਾ ਮਾੜੇ ਕੇ
ਹੈ।
ਕਹਿੰਦੀ ਬੀਬੀ ਨੇ ਬਾਬਿਆਂ 'ਚ ਜਾਣਾ ਹੈਗਾ ਕਹਿੰਦੀ।
ਉਹ ਮੁੜੇ ਹੀ ਜਾ ਕੇ ਤੇਰਾ ਕੰਮ ਬਣ ਗਿਆ ਨਾ, ਸਾਡਾ ਬਣ ਗਿਆ।
ਅੱਛਾ, ਚੰਗਾ
ਹੋਰ
ਚੰਗਾ,
ਨਾ ਸਾਡਾ ਬਣ ਗਿਆ।
ਚੱਲਣਾ ਸਿਮੂ ਹੈ,
ਚਲੋ ਜੀ,
ਚਲੋ ਭਾਈ, ਚਲੋ ਭਾਈ।
ਪੇਪਰ ਤਾਂ ਹੋ ਗਏ। ਚਲ ਆ ਜਾ, ਆ ਜਾ ਬਾਈ।
ਬਾਏ ਨਾਨੀ।
ਆ ਬਾਹਰਲਾ ਖੁੱਲਾ।
ਆ ਡੱਬੀ ਜਿਵੇਂ ਵਿਹਲੀ ਕਰ ਦੇਣੀ ਆ, ਫੜਾ ਦਾਂਗੇ।
ਹਾਂ, ਫੜਾ ਦਿਓ।
ਸਵਾ ਛੇ ਹੋ ਗਏ। ਲੋ ਜੀ, ਹੁਣ ਆਪਾਂ ਦੇਗ ਕੱਢ ਲਈ। ਉਹ ਕਹਿੰਦੇ ਤੈਨੂੰ ਵੀ ਅਸੀਂ ਦੇਗ ਦੇਵਾਂਗੇ ਤੇ ਰੀੜੀ ਦਿੱਤੀ ਹੈਗੀ, ਆਈ ਸਮਝ ਲਓ ਨਾ। ਭੁਜੀਆ ਮਦਾਨਾ ਵੀ ਦੇਤਾ ਆ ਸੀਗਾ। ਹੁਣ ਆਪਾਂ ਕੱਢ ਕੇ ਕੱਪੜਾ ਲੀੜਾ ਬਦਲ ਕੇ ਤੇ ਫਿਰ ਚੱਲਦੇ ਹਾਂ ਧਾਰਾਂ ਕੱਢਣ। ਨਹੀਂ ਪਾ ਦੇਣੀ ਨਾ ਮਨ ਤੋਂ ਲੱਗੀ ਹੈ। ਨਵੀਆਂ ਵੰਡ ਦੀ ਚੰਗਾ।
ਅੰਦਰ ਢੱਕ ਕੇ ਰੱਖ ਦੋ, ਬਾਹਰੇ ਤਾਂ ਬਿੱਲੀਆਂ ਹੁਣ ਕਰ ਦੇਣਗੇ ਕੰਮ।
ਹਾਂ ਵੀ ਰੱਖ ਦਿੰਦੀ। ਇੱਥੇ ਬੈਠ ਗਿਆ ਹੈ, ਕੁਰਸੀ ਤੇ ਬੈਠਾ ਹੈ, ਜਮੀ ਸੰਗ ਨਹੀਂ ਓਏ, ਮੌਜ ਨਾਲ ਬੈਠਾ ਹੈਗਾ। ਦੂਜਾ ਮੇਰੇ ਪੈਰਾਂ 'ਚ ਫਿਰਦਾ ਹੈਗਾ। ਲੋ ਜੀ, ਆਪਾਂ ਟੈਂਕੀ ਵੀ ਭਰ ਲਈ ਪਾਣੀ ਦੀ, ਇੱਕ ਗੀਜ਼ਰ ਵੀ ਬੰਦ ਕਰਕੇ ਰੱਖ ਲਿਆ। ਇੰਨਾ ਵਹਿਮ ਹੋਇਆ ਪੈਗਾ, ਕਹਿੰਦੇ ਬਸ ਪਾਣੀ ਭਰ ਲਓ, ਲਾਈਟ ਜਾਊਗਾ, ਐ ਹੋਊ ਬਾਹ ਹੋਊ। ਹੁਣ ਹਾਰ ਕੇ ਫਿਰ ਮੈਂ ਗੀਜ਼ਰ ਵੀ ਚਲਾਇਆ ਨਾ, ਕਿਉਂਕਿ ਜਦੋਂ ਸਵੇਰੇ ਨਹਾਉਣੇ ਹੈਗੇ ਵੀ ਪਾਣੀ ਉਦੋਂ ਠੰਡਾ ਪਾਇਆ ਨਹੀਂ ਜਾਂਦਾ ਹੈਗਾ ਪਿੰਡੇ ਤੇ, ਠੰਡ ਲੱਗਦੀ ਹੈਗੀ। ਕਰਤੀ ਬੰਦ ਆਪੇ। ਤੇ ਕੰਮ ਧੰਦੇ ਹੁਣ ਆਪਾਂ ਕਰ ਲਏ, ਹਜੇ ਰੋਟੀ ਖਾਣੀ ਹੈਗੀ। ਨਵੀਂ ਦੇ ਰੈਡੀ ਅੱਜ ਥੋੜਾ ਜਿਹਾ ਲੇਟ ਹੋ ਗਏ, ਦੁੱਧ ਪਾਉਣ ਗਏ ਹੋਏ ਨੇ, ਹਜੇ ਆਏ ਨਹੀਂ ਹੈਗੇ, ਉਹਨਾਂ ਨੂੰ ਉਡੀਕੀ ਜਾਂਦੇ ਹੈਗੇ। ਤੇ ਰੋਟੀ ਬਣਾ ਲਈ ਹੈ ਨਾ ਆਪਾਂ, ਦੁੱਧ ਬਾਅਦ ਸਾਂਭ ਲਿਆ। ਲੋ ਜੀ, ਹੁਣ ਆਪਾਂ ਕਰ ਦਿਆਂਗੇ ਬਲੌਗ the and ਇੱਥੇ ਹੀ। ਮਿਲਦੇ ਆ ਕੱਲ ਨੂੰ ਕਿਸੇ ਫੇਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਦੱਸਿਓ ਹਾੜੀ ਤੋਂ ਬਾਅਦ ਕਿਹਦੇ ਕਿਹਦੇ ਇਸ ਤਰ੍ਹਾਂ ਦੇ ਰੀਤੀ ਰਿਵਾਜ ਨੇਗੇ ਨਾ, ਤੇ ਕੋਈ ਮੰਨ ਮਨੌਤੀ ਵੀ ਤੁਸੀਂ ਕਿਸ ਤਰ੍ਹਾਂ ਕਰਦੇ ਹੋਗੇ। ਬਾਕੀ ਅਸੀਂ ਵੀ ਦਸਵੀਂ ਤੇ ਜਾਂਦੇ ਹੁੰਦੇ ਹਾਂ ਹਾੜੀ ਤੋਂ ਬਾਅਦ ਚ, ਅੱਜ ਗਏ ਨਹੀਂ ਹੈਗੇ, ਅੱਜ ਦਸਵੀਂ ਸੀਗੀ ਨਾ, ਤੇ ਕੋਈ ਗੱਲ ਨਹੀਂ, ਜਾ ਕੇ ਆਵਾਂਗੇ। ਹਾੜੀ ਤੋਂ ਬਾਅਦ ਜਾਣਾ ਜ਼ਰੂਰੀ ਹੁੰਦਾ ਹੈਗਾ। ਬਾਕੀ ਤਾਂ ਛੇ ਮਹੀਨੇ ਜਾਣਾ ਜਾਣਾ ਜ਼ਰੂਰੀ ਹੈਗਾ ਨਾ, ਦਸਵੀਂ ਨੂੰ ਵੀ ਜਾਇਆ ਜਾਂਦਾ, ਦੁਸਹਿਰੇ ਨੂੰ, ਦੀਵਾਲੀ ਨੂੰ। ਅਸੀਂ ਤਾਂ ਐਵੇਂ ਹੀ ਜਾਂਦੇ ਹਾਂ। ਉਹ ਹਰ ਬੁੱਧਵਾਰ, ਹਰ ਵੀ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ, ਸ਼ਨੀਵਾਰ ਨੂੰ ਨਹੀਂ ਜਾਂਦੇ, ਬਸ ਐਤਵਾਰ ਨੂੰ ਵੀ ਵਗ ਜਾਂਦੇ ਨੇਗੇ। ਤੇ ਚਲੋ ਜੀ, ਬਾਬੇ ਸਿੱਧਾਂ ਦੀ ਮੰਨਤਾ ਇਸ ਤਰ੍ਹਾਂ ਹੀ ਹੁੰਦੀ ਹੈ ਨਾ। ਤੇ ਮਿਲਦੇ ਆਪਾਂ ਕੱਲ ਨੂੰ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ।